ਹੋਰ ਜੀ ਰੰਗੀਲਾ ਸਾਹਿਬ, ਕੀ ਹਾਲ ਹੈ? ਠੀਕ ਠਾਕ ਹੋ?
ਵਧੀਆ ਬਾਈ ਜੀ, ਵਧੀਆ, ਸੰਤੋਖ ਸਿੰਘ ਹੋਰ।
ਹਾਂ, ਵਧੀਆ ਜੀ। ਕੱਲ ਮੈਂ ਆਪਣੇ ਗਿਆ ਸੀ ਘਰੇ ਤੇ ਬੱਚੇ ਕਹਿੰਦੇ ਡੈਡੀ ਜੀ ਗਏ ਆ ਬਾਹਰ ਕਿੱਥੇ, ਕਿੱਥੇ ਜਾ ਆਏ?
ਮੈਂ ਆਪਣੇ ਨਾ ਰਿਸ਼ਤੇਦਾਰੀ ਪੈਂਦੀ ਹੈ ਬਾਈ ਜੀ ਰਾਜਸਥਾਨ 'ਚ।
ਅੱਛਾ ਜੀ।
ਉੱਥੇ ਵਿਆਹ ਸੀਗਾ।
ਠੀਕ ਹੈ।
ਹੈ ਤਾਂ ਦੂਰ ਦੀ ਰਿਸ਼ਤੇਦਾਰੀ।
ਅੱਛਾ।
ਆਏ ਜਾਏ ਬਿਨਾਂ ਵੀ ਨਹੀਂ ਸਰਦਾ ਗਾ।
ਹਾਂ, ਇਹ ਤਾਂ ਹੈ, ਜਾਣਾ ਹੀ ਪੈਂਦਾ ਹੈ।
ਹਾਂ।
ਆ ਮਿਲਣ ਵਰਤਨ ਦੇ ਰਿਸ਼ਤੇਦਾਰਾਂ ਦੇ।
ਬਸ ਬਸ ਬਾਈ ਜੀ।
ਹਾਂ। ਹਾਂਜੀ ਹਾਂ।
ਉਹ ਬੱਚਿਆਂ ਨੂੰ ਤਾਂ ਲੈ ਕੇ ਨਹੀਂ ਗਿਆ ਬਾਈ ਜੀ, ਗਰਮੀ ਬਹੁਤ ਪੈ ਰਹੀ ਹੈ।
ਅੱਛਾ, ਹਾਂ, ਗਰਮੀ ਵੀ ਥੋੜੀ ਵੱਧ ਸੀ।
ਤੇ ਮੇਰੀ ਮਜਬੂਰੀ ਸੀ ਤਾਂ ਮੈਨੂੰ ਜਾਣਾ ਪੈ ਗਿਆ।
ਹਾਂ। ਅੱਛਾ ਜੀ।
ਤੇ ਉੱਥੇ 3-4 ਦਿਨ ਬਾਈ ਜੀ ਵਧੀਆ ਲੰਘ ਗਏ ਉੱਥੇ।
ਹੂੰ। ਠੀਕ ਹੈ।
ਹੋਰ ਵੀ ਕਈ ਦੂਰੋਂ ਦੂਰੋਂ ਰਿਸ਼ਤੇਦਾਰ ਆਏ ਸੀ।
ਹਾਂ ਹਾਂ, ਔਰ ਰਿਸ਼ਤੇਦਾਰ ਮਿਲ ਜਾਂਦਾ ਹੈ ਵਿਆਹ ਦੇ ਵਿੱਚ।
ਹਾਂਜੀ ਹਾਂ ਹਾਂ।
ਹਾਂ ਹਾਂ।
ਤੇ ਬੇਟੇ ਦਾ ਮਾਮਾ ਉਹ ਕੈਨੇਡਾ ਰਹਿੰਦਾ, ਉਹ ਵੀ ਆਇਆ ਹੋਇਆ ਸੀ ਉੱਥੇ।
ਹੂੰ। ਠੀਕ ਹੈ।
ਤੇ ਇਸ ਕਰਕੇ ਇੱਕ ਦਿਨ ਵੱਧ ਲੱਗ ਗਿਆ ਬਾਈ ਜੀ ਉੱਥੇ।
ਠੀਕ ਹੈ।
ਹਾਂਜੀ। ਤੇ ਜਦੋਂ ਵਿਆਹ ਵੂਹ ਸਮਾਪਤ ਹੋ ਗਿਆ ਬਾਈ ਜੀ, ਤੇ ਮੈਂ ਤੁਰ ਪਿਆ ਉਧਰੋਂ ਘਰੋਂ, ਪਿੰਡੋਂ।
ਅੱਛਾ ਜੀ। ਅੱਛਾ ਜੀ, ਅੱਛਾ, ਇੱਧਰ ਨੂੰ ਵਾਪਸ ਜੈਤੋ ਨੂੰ।
ਹਾਂ, ਮੈਂ ਬੱਸ ਸਟੈਂਡ ਪਹੁੰਚਿਆ।
ਹਾਂ।
ਮੇਰੇ ਜਾਣ ਤੋਂ ਕੋਈ 2-4 ਮਿੰਟ ਪਹਿਲਾਂ ਹੀ ਇੱਕ ਪ੍ਰਾਈਵੇਟ ਬੱਸ ਨਿਕਲੀ ਉੱਥੋਂ।
ਅੱਛਾ ਜੀ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਹੋਰ ਬੱਸ ਆ ਜੂਗੀ।
ਹਾਂ, ਬੱਸਾਂ ਆ ਹੀ ਜਾਂਦੀਆਂ ਹੋਰ। ਹਾਂ, ਚਲ ਹੋਰ ਆ- ਹਾਂ ਹਾਂ ਹਾਂ।
ਹਾਂ, ਦੋ ਦੋ ਚਾਰ ਚਾਰ ਮਿੰਟਾਂ ਬਾਅਦ ਬੱਸਾਂ ਤਾਂ ਬਹੁਤ ਅੱਜ ਕੱਲ੍ਹ ਚੱਲਦੀਆਂ। ਤੇ ਬਾਈ ਮੈਂ ਉੱਥੇ ਖੜਾ ਰਿਹਾ।
ਹਾਂਜੀ।
ਤੇ 5 ਮਿੰਟ ਬਾਅਦ ਇੱਕ ਰੋਡਵੇਜ ਬੱਸ ਆ ਗਈ ਸਰਕਾਰੀ।
ਅੱਛਾ, ਸਰਕਾਰੀ ਬੱਸ ਰੋਡਵੇਜ।
ਹਾਂ, ਸਰਕਾਰੀ।
ਅੱਛਾ ਜੀ। ਹਾਂ।
ਤੇ ਉੱਥੇ ਮੈਂ ਬੱਸ 'ਤੇ ਚੜ੍ਹਨ ਲੱਗਿਆ।
ਹਾਂ।
ਤੇ ਪਹਿਲੇ ਹੀ 15-20 ਕੁ ਬੁੜੀਆਂ ਬੈਠੀਆਂ ਸੀ, 15-20 ਕੁ ਬੰਦੇ ਬੈਠੇ ਸੀ।
ਅੱਛਾ। ਹਾਂ, ਆਹ ਸਰਕਾਰੀ ਬੱਸਾਂ 'ਚ ਤਕਰੀਬਨ ਬੁੜੀਆਂ ਹੀ ਜ਼ਿਆਦਾ ਹੁੰਦੀਆਂ।
ਹਾਂਜੀ ਬਾਈ ਜੀ, ਹਾਂ।
ਹਾਂਜੀ ਹਾਂਜੀ।
ਤੇ ਮੈਂ ਵੀ ਚੜ੍ਹ ਗਿਆ, ਮੈਂ ਸੀਟ ਵੇਖ ਕੇ ਬਹਿ ਗਿਆ।
ਅੱਛਾ ਜੀ।
ਇੱਕ ਅੱਧੇ ਮਿੰਟ ਬਾਅਦ ਹੀ ਕੰਡਕਟਰ ਚੜ੍ਹ ਗਿਆ।
ਹਾਂਜੀ।
ਉਹਨੇ ਸੀਟੀ ਮਾਰੀ ਤੇ ਬੱਸ ਤੁਰ ਪਈ।
ਹਾਂ, ਤੁਰ ਪਈ, ਹਾਂਜੀ ਹਾਂ।
2 ਕੁ ਮਿੰਟਾਂ ਬਾਅਦ ਥੋੜ੍ਹੀ ਜਿਹੀ ਜਾ ਕੇ ਨਹਿਰ ਜੀ ਤੇ ਪਹੁੰਚੀ।
ਹਾਂਜੀ, ਅੱਛਾ ਜੀ।
ਉਹ ਟਿਕਟਾਂ ਕੱਟਣੀਆਂ ਸ਼ੁਰੂ ਕਰਤੀਆਂ ਉਹਨੇ।
ਹਾਂਜੀ ਹਾਂ।
ਤੇ ਬੁੜੀਆਂ ਕੋਲੇ ਕੱਟਣ ਲੱਗਿਆ ਪਹਿਲਾਂ ਟਿਕਟਾਂ।
ਹਾਂ ਹਾਂ, ਉਹਨਾਂ ਨੇ ਉਹਨਾਂ ਦਾ ਆਧਾਰ ਕਾਰਡ 'ਚ ਚੱਲਦਾ ਕੰਮ ਵੀ ਇਹੀ, ਆਧਾਰ ਕਾਰਡ ਦਿਖਾਤਾ ਉਹਨਾਂ ਨੇ।
ਉਹਨਾਂ ਨੇ ਬਾਈ ਜੀ ਆਧਾਰ ਕਾਰਡ ਦਿਖਾ ਤੇ ਉਹਨਾਂ ਦਾ ਆਧਾਰ ਕਾਰਡ ਚੱਲ। ਹਾਂ ਬਾਈ ਜੀ, ਹਾਂ ਹਾਂ ਹਾਂ, ਉਹਨੇ ਆਧਾਰ ਕਾਰਡ ਦਿਖਾਤਾ।
ਹਾਂਜੀ ਹਾਂਜੀ। ਹਾਂਜੀ।
ਤੇ ਜਿਹੜੇ ਬੰਦੇ ਸੀਗੇ, ਉਹ ਕਿਸੇ ਫੰਕਸ਼ਨ ਤੋਂ ਜਾ ਕੇ ਆਏ ਸੀ, ਪ੍ਰੋਗਰਾਮ ਤੇ।
ਹਾਂਜੀ। ਅੱਛਾ ਜੀ।
ਤੇ ਰਾਜਸਥਾਨ ਤੇ ਤੁਹਾਨੂੰ ਪਤਾ ਹੀ ਹੈ ਕਿ ਦਾਰੂ ਬਹੁਤ ਪੀਂਦੇ ਆ।
ਹਾਂ, ਕਈ ਵਾਰੀ। ਹਾਂਜੀ ਹਾਂ। ਹਾਂਜੀ ਹਾਂ, ਉਧਰ ਥੋੜੇ ਜਿਹੀ ਵੱਧ ਹੀ ਪੀਂਦੇ ਦਾਰੂ।
ਉਹ ਸਾਰੇ ਬਾਈ ਜੀ ਡੱਕੇ ਹੋਏ ਸੀ, ਦਾਰੂ ਦੇ ਸਾਰੇ ਡੱਕੇ ਸੀ।
ਡੱਕੇ ਸੀ ਦਾਰੂ ਦੇ, ਹਾਂ। ਹਾਂਜੀ।
ਉਹ ਟਿਕਟਾਂ ਕੱਟਣ ਆਇਆ, ਉਹ ਰੂਣ ਕੇ ਕਹਿੰਦਾ ਟਿਕਟ ਕਟਾਓ।
ਹਾਂਜੀ। ਹਾਂ। ਹਾਂ।
ਉਹਨੂੰ ਕੋਈ ਪਤਾ ਨਹੀਂ ਗਾ।
ਹਾਂ, ਉਹ ਸ਼ਰਾਬੀ ਨੂੰ ਕੀ ਪਤਾ ਹੁਣ, ਉਹ ਬੈਠਾ ਹੋਣਾ ਮੌਜ ਮਸਤੀ ਚ ਆਪਦੀ।
ਹਾਂ, ਉਹਨੂੰ ਵੇਖ ਕੇ ਅਗਾਂਹ ਦੂਜੇ ਕੋਲੇ ਜਾ ਵੜਿਆ, ਤੀਜੇ ਕੋਲੇ ਜਾ ਵੜਿਆ, 15-20 ਕੋਲੇ, ਉਹਨਾਂ ਕੋਲੇ ਨਹੀਂ।
ਹਾਂਜੀ। ਹਾਂਜੀ। ਹਾਂ।
ਉਹ ਕਹਿੰਦੇ ਯਾਰ ਚੰਗੇ ਭਾਈ ਇਹ ਹੈ, ਇਹ ਤਾਂ ਫਰੀ ਜਾਣਗੇ ਅੱਜ।
ਹਾਂ। ਬੰਦੇ ਹਾਂ। ਫ੍ਰੀ ਵਾਲੇ, ਹਾਂ।
ਚਲੋ ਆ ਮੇਰੇ ਬੰਨੀ ਆਉਣ ਲੱਗਿਆ।
ਹਾਂਜੀ।
ਮੈਂ ਕਿਹਾ ਵੀ ਇਹ ਫਰੀ ਜਾ ਰਹੇ ਤੇ ਫਿਰ ਆਪਾਂ ਵੀ ਫਰੀ ਚੱਲੀਏ ਅੱਜ।
ਹਾਂ ਤੇ ਹਾਂ, ਵੀ ਆਪਾਂ ਨੂੰ ਵੀ ਜਾਣਾ ਪਈ ਜਦੋਂ ਇੰਨੇ ਬੰਦੇ ਫ੍ਰੀ ਜਾਂਦੇ ਆ, ਹਾਂ ਤੇ ਮੈਨੂੰ ਵੀ।
ਹਾਂ ਬਾਈ ਜੀ, ਮੈਂ ਵੀ ਉਹਨਾਂ ਵਾਂਗੂ ਐਕਟਿੰਗ ਕਰਨ ਲੱਗ ਪਿਆ।
ਅੱਛਾ ਜੀ।
ਹਾਂ, ਜਿਵੇਂ ਦਾਰੂ ਪੀਤੀ ਹੁੰਦੀ ਹੈ।
ਅੱਛਾ।
ਤੁਹਾਨੂੰ ਤਾਂ ਪਤਾ ਹੀ ਆਪਾਂ ਤਾਂ ਕਦੇ ਹੱਥ ਵੀ ਨਹੀਂ ਲਾਇਆਗਾ ਇਸ ਕੰਮ ਤੋਂ ਦੂਰ ਆਪਾਂ।
ਹਾਂ ਹਾਂ ਹਾਂ।
ਬੀੜੀ ਸਿਗਰਟ ਦਾਰੂ ਜਰਦਾ ਫਰਦਾ ਜੋ ਵੀ ਆਈਟਮ ਹੈ, ਆਪਾਂ ਕਦੇ ਨਹੀਂ ਹੱਥ ਲਾਇਆ ਗਾ।
ਹਾਂਜੀ ਹਾਂ। ਹਾਂ। ਹਾਂ।
ਐਕਟਿੰਗ ਕਰਨ ਲੱਗ ਗਿਆ ਮੈਂ।
ਅੱਛਾ ਜੀ।
ਉਹਨਾਂ ਨੂੰ ਬਾਈ ਜੀ ਸ਼ੱਕ ਪੈ ਗਿਆ।
ਅੱਛਾ ਜੀ, ਤੁਸੀਂ ਡਰਾਮਾ ਕਰਿਆ ਉਹਨਾਂ ਦੇ ਕੋਲੇ ਉਹਨਾਂ ਵਾਂਗੂ ਹੈਂ।
ਹਾਂ ਹਾਂ, ਉਹਨਾਂ ਨੇ, ਹਾਂ ਹਾਂ, ਉਹਨਾਂ ਨੇ ਵੇਖਿਆ ਵੀ ਇਹ ਤਾਂ ਬੰਦਾ ਨੌਟੰਕੀ ਕਰੀ ਜਾਂਦਾ।
ਅੱਛਾ, ਉਹਨਾਂ ਨੂੰ ਸ਼ੱਕ ਪੈ ਗਿਆ ਤੁਹਾਡੇ ਤੇ। ਹਾਂ।
ਨਾਟਕ ਕਰ ਰਿਹਾ ਹੈ।
ਹਾਂ।
ਤੇ ਉਹਨੇ ਡਰਾਈਵਰ ਨੂੰ ਆਖਿਆ ਵੀ ਗੱਡੀ ਰੋਕ ਦੇ।
ਹਾਂ।
ਗੱਡੀ ਰੋਕਤੀ।
ਠੀਕ ਹੈ।
ਜਦੋਂ ਮੇਰੇ ਬੰਨੀ ਵਧਿਆ, ਹੱਥਾਪਾਈ ਕਰਨ ਲੱਗਿਆ।
ਹਾਂ।
ਮੈਂ ਬਾਈ ਜੀ ਗੱਡੀ ਤਾਂ ਰੋਕੀ ਗਈ ਸੀ।
ਹਾਂ।
ਮੈਂ ਬੱਸ ਤੋਂ ਥੱਲੇ ਆ ਗਿਆ।
ਉਤਰ ਗਿਆ।
ਭੱਜ ਪਿਆ।
ਭੱਜ ਗਿਆ।
ਹਾਂ, ਉਹ ਫਿਰ ਕੰਡਕਟਰ ਉਹ ਦੂਸਰਿਆਂ ਕੋਲੇ ਗਿਆ।
ਹਾਂ।
ਉਹਨੇ ਤਾਂ ਦਾਰੂ ਪੀਤੀ ਸੀ।
ਹਾਂ।
ਉਹ ਸਮਝਿਆ ਕਿਤੇ ਵੀ ਇਹ ਵੀ ਨਾਟਕ ਹੀ ਕਰਦੇ ਆ।
ਇਹ ਵੀ ਨਾਲ ਰਲੇ ਵੀ ਜਾਣ ਕੇ ਡਰਾਮਾ ਕਰਦੇ ਆ, ਟਿਕਟ ਕਟਾਉਣ ਦੇ ਮਾਰੇ।
ਤੇ ਬਾਈ ਜੀ ਹੋਇਆ ਕੀ?
ਹਾਂਜੀ।
ਇਹ ਡਰਾਈਵਰ ਨੂੰ ਬੁਲਾ ਲਿਆ ਉਹਨੇ, ਕੰਡਕਟਰ ਨੂੰ। ਦੇ ਤੇਰੇ ਦੀ, ਲੈ ਤੇਰੇ ਦੀ, ਦੇ ਤੇਰੇ।
ਚੱਲ ਵੀ ਲੱਤ।
ਚੱਲ ਪਏ ਬਾਈ ਜੀ।
ਅੱਛਾ ਜੀ।
ਚੰਗੇ ਭੰਨੇ, ਚੰਗੇ ਭੰਨੇ।
ਅੱਛਾ ਜੀ।
ਮੈਂ ਤਾਂ ਬਾਈ ਜੀ ਫਰਾਰ ਹੋ ਗਿਆ ਉੱਥੋਂ।
ਖਾ ਗਿਆ ਨੇਰ ਗਿਆ।
ਬਾਈ ਜੀ ਬਹੁਤ ਕੁੱਟਿਆ ਉਹਨਾਂ ਨੂੰ।
ਤੂੰ ਤਾਂ ਫਿਰ ਐਂ ਗਿਆ ਹੋਣਾ ਵੋਟਾਂ ਵਾਲਿਆਂ ਦੇ ਜੀਪਾਂ।
ਮੈਂ ਕਹਿੰਦਾ ਪਾਣੀ ਪਾਣੀ ਕਰਤੇ ਉਹਨਾਂ ਨੂੰ।
ਅੱਛਾ ਜੀ।
ਹਾਂ, ਬੁੜੀਆਂ ਦਾ ਚੀਂ ਚਿੰਘਾੜਾ ਬਾਈ ਜੀ, ਵੇਖਣ ਵਾਲਾ ਸੀ ਉੱਥੇ।
ਹਾਂ।
ਮੈਂ ਤਾਂ ਭੱਜ ਕੇ ਪਾਰ ਹੋ ਗਿਆ ਤੇ ਉਹ ਸਾਰੇ ਸਕੰਜੇ 'ਚ ਫਸ ਗਏ।
ਫਸ ਗਏ।
ਚੰਗੇ ਫੈਂਟੇ ਉਹਨਾਂ ਨੂੰ।
ਤੂੰ ਵਧੀਆ ਰਹਿ ਗਿਆ, ਚੰਗਾ।
ਹਾਂ ਬਾਈ ਜੀ, ਬਹੁਤ ਵਧੀਆ ਰਹਿ ਗਿਆ।
ਨਿਕਲ ਗਿਆ ਤੂੰ।
ਇਹ ਗੱਲ ਬਾਈ ਜਾਣਾ ਪੈਂਦਾ, ਕਰੀਏ ਕੀ।
ਹਾਂ, ਕੀ, ਹਾਂ, ਸਹੀ ਗੱਲ ਹੈ, ਜਾਣਾ।
ਐ ਨਾ ਸਾਰੇ ਜਾਣਾ ਪੈਂਦਾ, ਨਹੀਂ ਸਰਦਾ ਜਾਏ ਫਿਰ। ਹਾਂ।